ਏ ਸਾਹਿਬ ਛੱਡਦਾ ਕੋਟਨ ਤੇ ਬਰਾਸੀ ਛੱਡ ਤੋਂ ਕੋਟਨ ਤੇ ਗਾਜੀ ਬਰਾਸੀ ਜਿੰਦਗੀ ਚ ਦੋ ਵਾਰੀ ਲੰਦਾ ਸਾਰੀ ਜਿੰਦਗੀ ਚ ਓਏ ਸਾਰੀ ਜਿੰਦਗੀ ਚ ਬਰਾਸੀ ਦੋ ਵਾਰੀ ਲੰਦਾ ਹਾਂ ਔਰ ਕਿਹੜਾ ਕਿਹੜਾ ਵੇ ਹਾਂ ਕਿਹੜਾ ਕਿਹੜਾ ਓਏ ਇੱਕ ਵਾਰੀ ਜਦੋਂ ਆਉਂਦਾ ਓਏ ਇੱਕ ਵਾਰੀ ਜਦੋਂ ਆਉਂਦਾ ਆ ਇੱਕ ਵਾਰੀ ਜਨਾਈ ਓ ਇੱਕ ਵਾਰੀ ਤੂੰ ਜਾਣਦਾ ਆ ਓਏ ਇਹਦਾ ਪਪਾ ਮਰ ਗਿਆ ਇਹਦਾ ਪਪਾ ਮਰ ਗਿਆ ਉਹਨੂੰ ਨਵਾਉਣ ਲੱਗਾ ਉਹ ਸਾਲਾ ਉੱਠ ਕੇ ਬਹਿ ਗਿਆ ਪਰ ਕਿਉਂ ਹਾਂ ਓ ਕਿਉਂ ਉਹ ਕਹਿੰਦਾ ਸਾਲਾ ਉਹ ਨਹਾਉਣ ਦਾ ਸੁੱਖਾ ਮਰਿਆ ਮੈਨੂੰ ਫੇਰ ਨਵਾਉਣ ਡੇ ਇਹ ਕਿ ਪਿੰਡ ਆਇਆ ਪੁਰੇ ਪੋਇਆਂ ਨੇ ਇਹ ਪਿੰਡ ਆਏ ਦੇ ਤਰਤੂਤਾ ਯਾਰ ਨੇ ਕੱਚ ਰੱਖਿਆ ਸੀ ਤੋਤਾ ਇਹਦੇ ਕੱਚ ਰੱਖਿਆ ਸੀ ਤੋਤਾ ਓਏ ਉਹ ਤੋਤਾ ਗੱਲਾਂ ਬੜੀਆਂ ਹੀ ਕਰਦਾ ਤੂੰ ਤਾਂ ਗੱਲਾਂ ਬੜੀ ਕਰਦਾ ਸੀ ਜਿੱਦਣੇ ਦੇ ਭੈਣ ਦੀ ਬਰਾਤ ਆਈ ਇਹਨ ਸਾਰੇ ਨੇ ਤੋਤਾ ਹੀ ਮਾਰ ਛੱਡਿਆ ਹਰ ਤੋਤਾ ਘੁਮਾਰ ਦਿੱਤਾ ਹਾਂ ਤੋਤਾ ਘੁਮਾਰਦਾ ਯਾਰ ਤੋਤਾ ਬਰਾਤਿਆਂ ਨੂੰ ਵੇਖ ਕੇ ਭਰੱਕੀ ਕਹਿੰਦਾ ਕਿੱਡੀ ਤਾਂ ਕਿੰਨੇ ਬੱਲਾ ਬੱਲਾ ਆ ਪਹਿਲਾਂ ਕਨੇ ਕਨੇ ਆਉਂਦੇ ਸੀ ਅੱਜ ਕਿੱਥੇ ਹੋ ਗਿਆ ਨੇ ਕੋਈ ਵੀ ਬਰਾਸੀ ਪੜਿਆ ਇਹ ਹੋਇਆ ਇਹ ਬਰਾਸੀ ਪੜਿਆ ਉਹ ਏ ਪਿਛਲੇ ਆਫ ਮੈਨੂੰ ਮਿਲ ਲਾ ਕੇ ਸ਼ੇਰ ਪਿਛਲੇ ਹਫਤੇ ਤੇਰੇ ਨਾਲ ਸ਼ੇਰ ਮਿਲਣ ਵਾਸਤੇ ਆ ਗਿਆ ਇਹ ਕਹਿੰਦਾ ਯਾਰ ਮੈਨੂੰ ਸ਼ੇਰ ਕਮਾ ਕੇ ਰਿਆ ਮੈਨੂੰ ਸ਼ੇਰ ਕਮਾ ਕੇ ਆ ਮੈਂ ਇਹਨੂੰ ਵੱਡੇ ਹੋਟਲ ਚ ਲੈ ਗਿਆ ਇਹਨੂੰ ਵੱਡੇ ਹੋਟਲ ਚ ਲੈ ਗਿਆ ਓਏ ਇਹ ਕਹਿੰਦਾ ਯਾਰ ਜੇ ਬਾਥਰੂਮ ਜਾਣਾ ਮੈਂ ਬਾਥਰੂਮ ਜਾਣਾ ਮੈਂ ਇਹਨੂੰ ਬਾਥਰੂਮ ਦੇ ਅੰਦਰ ਵੜਤਾ ਇਹਨੂੰ ਬਾਥਰੂਮ ਚ ਵੜਤਾ ਇਹ ਸਾਰਾ ਅੰਦਰ ਜਾ ਕੇ ਫਰਨੈਂਡ ਦੀਆਂ ਗੋਲੀਆਂ ਖਾ ਲਿਆ ਉਹ ਦੁਬੜ ਕੇ ਫਲਾਜੇ ਗੋਲਿਆ ਕਹਾ ਬਾਹਰ ਆ ਕੇ ਭਲਾ ਮੈਨੂੰ ਕੀ ਕਹਿੰਦਾ ਕਹਿੰਦਾ ਯਾਰ ਇੱਥੋਂ ਦੇ ਸ਼ੱਕਰਪਾਰੇ ਕੋੜੇ ਬਣੇ ਆ ਕੋਰੇ ਆ ਉਹ ਤੈਨੂੰ ਮੈਂ ਵੀ ਗੱਲ ਦੱਸਾਂ ਆ ਜਿਹੜਾ ਕੀ ਹੋਇਆ ਓਏ ਇਹਦਾ ਨਵਾਂ ਨਵਾਂ ਵਿਆਹ ਹੋਇਆ ਲੈ ਵੀ ਇਹਦੇ ਨਵਾਂ ਨਵਾਂ ਵਿਆਹ ਹੋਇਆ ਪਹਿਲੇ ਦਿਨ ਆਪਣੀ ਜਨਾਮੀ ਨੂੰ ਬੁਲਾ ਕੇ ਕਹਿੰਦਾ ਕਿ ਬੰਦਾ ਸੁੱ ਭਲੀਏ ਲੋਕ ਕੇ ਤੇਰੀ ਮੈਂ ਕੀ ਖਿਮਤ ਕਰਾਂ ਅੱਜ ਨਵਾਂ ਨਵਾਂ ਆਇਆ ਇਹ ਪਹਿਲੇ ਦਿਨ ਆਪਣੇ ਘਰ ਵਾਲੀ ਨੂੰ ਬੁਲਾ ਕੇ ਭਲੀਏ ਲੋਕ ਕੇ ਦਸ ਸਰ ਤੇ ਕੀ ਖਿਮਤ ਕਰਾਂ ਓਏ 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 ਭਰ ਕੀ ਕਹਿਣ ਲਗੀ ਹੁਣ ਕੀ ਕੀਤਾ ਉਹਨ ਪਰਸ ਵਿੱਚੋਂ ਕੱਢੀ ਫੋਟੋ ਇਹਦੇ ਘਰ ਵਾਲੀ ਦੇ ਅਹੋ ਪਰਸ ਵਿੱਚੋਂ ਕੱਢੀ ਫੋਟੋ ਇਹ ਕਹਿੰਦੀ ਆ ਬੰਦਾ ਦੇ ਅਸੂ ਓਏ आ <laughs> ਆ ਜਿਹੜਾ ਅਗਲਾ ਇਹ ਸ਼ਾਮੀ ਵੀ ਕੰਮ ਤੋਂ ਆਇਆ ਸ਼ਾਮੀ ਵੀ ਕੰਮ ਤੋਂ ਆਇਆ ਇਹ ਆਪਣੇ ਘਰ ਵਾਲੀ ਬਲੱਕੀ ਕਹਿੰਦਾ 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 ਭਲਿਆ ਲੋਕੇ ਇੱਕ ਫਟਾਫਟ ਪਾਣੀ ਦਾ ਗਲਾਸ ਲੈ ਇੱਕ ਪਾਣੀ ਦਾ ਗਲਾਸ ਲੈ ਕੇ ਆ ਓਏ ਪਾਣੀ ਲੈਣ ਚਲੀ ਗਈ ਓ ਪਾਣੀ ਲੈਣ ਚਲੀ ਗਈ ਇਹਦੀ ਸਾਰੀ ਅੱਖ ਲੱਗ ਗਈ ਇਹਦੀ ਬਗੂ ਅੱਖ ਲੱਗ ਗਈ ਉਹ ਬੱਚਾ ਦੀ ਸਾਰੀ ਰਾਤ ਪਾਣੀ ਲੈ ਕੇ ਖੜੀ ਉਹ ਸਾਰੀ ਰਾਤ ਪਾਣੀ ਲੈ ਕੇ ਖੜੀ ਰਹੀ ਇਹਦੀ ਅੱਖੋਂ ਖੁੱਲ੍ਹੇ ਸਵੇਰ ਹੋਈ ਅੱਖੋਂ ਹੀ ਸਵੇਰ ਹੋਈ ਇਹ ਆਪਣੀ ਜਨਾਨੀਆਂ ਨੇ ਵੇਖ ਕੇ ਹੈਰਾਨ ਪਰੇਸ਼ਾਨ ਹੋ ਗਿਆ ਯੇ ਆਪਣੀ ਚੱਲਣ ਵਿੱਚ ਅਰੇ ਪਰੇਸ਼ਾਨ ਹੋ ਗਿਆ ਇਹ ਕਹਿੰਦਾ ਭਲੀਆਂ ਲੱਗ ਕੇ ਤੂੰ ਮੇਰਾ ਦਿਲ ਜਿੱਤ ਲਿਆ ਭਲੀਆਂ ਲੱਗ ਕੇ ਤੂੰ ਮੇਰਾ ਦਿਲ ਜਿੱਤ ਲਿਆ ਅੱਜ ਮੰਗ ਕੀ ਮੰਗਦੀ ਅੱਜ ਮੰਗਣਾ 24 ਮੰਗਣਾ ਉਹ ਕਹਿੰਦੀ ਸਾਲਿਆ ਤਲਾਕ ਦੇ ਦੇ ਖਣਾ ਚੱਲ ਓਕੇ ਓਕੇ ਇਹ ਲੈ ਖਾ ਲੈ ਇਹਨੂੰ ਕਹਿੰਦਾ ਤੂੰ ਵੇਖ ਲੈ ਖਾ ਲੈ ਤੂੰ ਰੋਟੀ ਖਾ ਲੈ ਤੂੰ ਰੋਟੀ ਖਾ ਲੈ ਓਏ ਇਹਨੇ ਕਿੰਨਾ ਕੀਤਾ ਇਹਨੇ ਕਿੰਨਾ ਕੀਤਾ ਇਹ ਸਾਲਾ 15 ਨਾਲ ਕੱਲਾ ਹੀ ਖਾ ਉਹ ਬੰਦਾ ਨਾਲ ਕੱਲਾ ਖਾ ਗਿਆ ਕੱਲਾ ਹੀ ਖਾ ਗਿਆ ਸਵੇਰੇ ਬਾਥਰੂਮ ਗਿਆ ਸਵੇਰੇ ਬਾਥਰੂਮ ਗਿਆ ਰੱਬ ਘੜੀ ਹੱਥ ਜੋੜੇ ਰੱਬ ਘੜੀ ਹੱਥ ਜੋੜੇ ਅੱਗੇ ਜਾ ਖਾ ਤਾਂ akki akke jaak da akki akke jaak katla jaan ਨਹੀਂ ਅੱਜ ਮੈਂ ਸਵੇਰੇ ਘਰੋਂ ਨਹੀਂ ਗਿਆ ਅੱਜ ਸਵੇਰੇ ਤੂੰ ਘਰੋਂ ਨਹੀਂ ਗਿਆ ਮੈਂ ਰਾਤ ਨੂੰ ਸੁਰੇਜਾ ਮੇਰੇ ਰਾਤ ਵਿੱਚ ਕੁੱਤੀ ਬੈਠੀ ਉਹ ਕਿ ਤੇਰੇ ਰਾਤ ਕੁੱਤੀ ਬੈਠੀ ਮੈਂ ਕੁੱਤੀ ਦੀਆਂ ਅੱਖਾਂ ਚੱਕੋ ਵਾਹਿਆ ਨਾਸੀਆ ਤੇਰੀਆਂ ਅੱਖਾਂ ਦੇ ਅੱਖਾਂ ਪਾਈਆਂ ਜਰਮੈਨ ਨੂੰ ਗਾਣਾ ਸੁਣਾਤਾ ਤੈਨੂੰ ਵੀ ਗਾਣਾ ਸੁਣਾ ਮੈਨੂੰ ਗਾਣਾ ਸੁਣਾ ਨੀ ਮੈਂ ਤੇਰੇ ਉੱਤੇ ਨਹਿਕਿਆ ਸੋਹਰਿਆ ਇੱਕ ਵਾਰੀਏ ਅਸ ਜੱਟ ਤੂੰ ਉਹ ਗਾਣਾ ਸੁਣਾ ਮੱਥੇ ਤੇਰਾ ਜਾਲੀ ਸੋਹਣੀ ਅੱਖਾਂ ਵਾਲੀ ਯਾਰ ਕੁੱਤੀ ਨੇ ਮੇਰਾ ਗੁੱਸਾ ਕੀਤਾ ਕਿਹਦੇ ਤੇਰਾ ਗੁੱਸਾ ਕੀਤਾ ਉਹ ਨੱਚ ਗਈ ਉਹ ਨੱਚ ਕੇ ਗਈ ਉਹ 500 ਕੁੱਤੇ ਲੈ ਉਹ ਨੱਚ ਕੇ ਗਈ 500 ਕੁੱਤੇ ਲੈ ਮੈਂ ਉਹਨੂੰ ਕਿਹਾ ਤੂੰ ਮੈਨੂੰ ਕੁੱਤਿਆਂ ਤੋਂ ਡਰਾਉਣੀ ਆ ਕਿਹਦੇ ਤੇ ਡਰਾਉਣੀ ਮੈਂ ਕਿਹਾ ਮੈਨੂੰ ਉਹ ਕੁੱਤੇ ਜਾਣ ਦੇ ਮੈਨੂੰ ਕੁੱਤੇ ਜਾਣ ਦੇ ਮੈਂ ਕਿਹਾ ਮੈਂ ਹੁਣੇ ਲੈ ਗਿਆ ਮੈਂ ਹੁਣੇ ਲੈ ਗਿਆ ਆ ਚੰਗੀਆਂ ਆ ਜਾਵੇ ਇਹ ਮੁੜਾ ਜਾਵੇ ਸੁਰੋਜ ਜੇਕਰ ਨੂੰ ਬਾਬਾ ਮਿਲ ਪਿਆ ਇਹਨੂੰ ਇੱਕ ਬਾਬਾ ਮਿਲ ਪਿਆ ਇਹ ਬਾਬੇ ਨੂੰ ਬਰਾਕੀ ਕਹਿੰਦਾ ਕਹਿੰਦਾ ਬਾਬਾ ਜੀ ਮੈਂ ਪਰੇਸ਼ਾਨ ਬਹੁਤ ਆ ਮੈਂ ਪਰੇਸ਼ਾਨ ਬਹੁਤ ਆ ਬਾਬਾ ਕਹਿੰਦਾ ਸਾਰਾ ਬਾਬੇ ਕਿਹੜੇ ਸੁਖੀ ਆ ਫੇਰ ਭਾਈ ਬਾਬਾ ਕਹਿੰਦਾ ਕਾਦੀ ਪਰੇਸ਼ਾਨੀ ਕਹਿੰਦੀ ਕਾਦੀ ਪਰੇਸ਼ਾਨੀ ਤੈਨੂੰ ਇਹ ਕਹਿੰਦਾ ਬਾਬਾ ਜੀ ਮੇਰੀ ਜਨਾਨੀ ਨੱਟ ਗਈ ਤੇ ਬਾਬੇ ਨੂੰ ਕਿੱਦਾਂ ਤੇਰੀ ਜਨਾਨੀ ਨੱਟ ਗਈ ਆ ਬਾਬਾ ਕਹਿੰਦਾ ਸਾਰਾ ਬਾਬਿਆਂ ਦੀ ਕਿਹੜੀ ਘਰ ਵਿੱਚੀ ਆ ਏ ਗੱਲ ਸੁਣ ਮੈ ਜੀ ਇਹ ਕਹਿੰਦਾ ਕਾਦੀ ਪਰੇਸ਼ਾਨੀ ਕਾਦੀ ਪਰੇਸ਼ਾਨੀ ਕਹਿੰਦਾ ਬਾਬਾ ਜੀ ਮੇਰਾ ਤੇ ਮਕਾਨ ਵੀ ਹੈ ਨਹੀਂ ਮੇਰਾ ਮਕਾਨ ਵੀ ਹੈ ਨਹੀਂ ਬਾਬਾ ਕਹਿੰਦਾ ਸਾਲਿਆ ਮੈਂ ਪ੍ਰੋਫੈਟ